ਸਾਡਾ ਜਿਹੜਾ ਫਲੈਗ ਮਾਰਚ ਕੀਤਾ ਗਿਆ ਕਿੱਥੋਂ ਸ਼ੁਰੂ ਕੀਤਾ ਗਿਆ ਤੇ ਕੀ ਕੁਝ ਕੀਤਾ ਗਿਆ ਵਿੱਚ ਮਾਨਯੋਗ ਐਸਐਸਪੀ ਸ੍ਰੀ ਹਰਜੀਤ ਦੇਵਾਂ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਇਹ ਹਨੂਮਾਨ ਚੌਂਕ ਤੋਂ ਲੈ ਕੇ ਲਾਇਬ੍ਰੇਰੀ ਚੌਂਕ ਤੇ ਕਾਨੂੰਨਵਾਲ ਚੌਂਕ ਤੇ ਬਾਕੀ ਜਿਹੜਾ ਕਾਨੂੰਨਵਾਲ ਰੋਡ ਹੋ ਗਈ ਫਿਰ ਸਾਡਾ ਜਿਹੜਾ ਕਬੂਤਰੀ ਦਰਵਾਜ਼ਾ ਹੋ ਗਿਆ ਅੰਦਰਲਾ ਬਾਜ਼ਾਰ ਹੋ ਗਿਆ ਉੱਥੇ ਸਾਰਿਆਂ ਤੇ ਫਲੈਗ ਮਾਰਕ ਕੀਤਾ ਜਾ ਰਿਹਾ ਤੇ ਜਿਹੜੇ ਸ਼ੱਕੀ ਵੀਕਲ ਨੇ ਚਾਹੇ ਕੋਈ ਮੋਟਰਸਾਈਕਲ ਬਿਨਾ ਨੰਬਰ ਤੋਂ ਆ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ ਤੇ ਸ਼ੱਕੀ ਵਿਅਕਤੀਆਂ ਨੂੰ ਚੱਕ ਵੀ ਕੀਤਾ ਜਾ ਰਿਹਾ ਹੈ ਕੀ ਕੁਛ ਅਪੀਲ ਹੈਗੀ ਹੈ ਸ਼ਹਿਰ ਵਾਸੀ ਸ਼ਹਿਰ ਵਾਸੀਨ ਨੂੰ ਇਹ ਅਪੀਲ ਹੈ ਵੀ ਆਪਣੇ ਜਿਹੜੇ ਡਾਕੂਮੈਂਟ ਵੀ ਪੂਰੇ ਰੱਖੋ ਇੱਕ ਨਸ਼ੇ ਦੇ ਖਿਲਾਫ ਜਿਹੜੀ ਅਸੀਂ ਮਹਮ ਨਿਯੇ ਚ ਸ਼ੁਰੂ ਕੀਤੀ ਹੋਈ ਹੈ ਉਹਦੇ ਤਹਿਤ ਸਾਨੂੰ ਜਿਹੜਾ ਕੋਈ ਵੀ ਨਸ਼ਾ ਵੇਚਦਾ ਉਹਦੇ ਬਾਰੇ ਦੱਸਿਆ ਜਾਵੇ ਤਾਂ ਤੋਂ ਅਸੀਂ ਕਾਨੂੰਨੀ ਕਾਰਵਾਈ ਕਰਕੇ ਉਸਨੂੰ ਜੇਲ੍ਹ ਭੇਜੀਏ ਤੇ ਜੇ ਕੋਈ ਪੀਂਦਾ ਹੋਵੇ ਤਾਂ ਉਹਨਾਂ ਦੇ ਪੇਰੈਂਟਸ ਨੂੰ ਇਹ ਅਪੀਲ ਹੈ ਕਿ ਉਹ ਉਹਨਾਂ ਨੂੰ ਦੱਸਿਆ ਜਾਵੇ ਉਹਦੇ ਬਾਰੇ ਉਹਨੂੰ ਡੀਡਿਕਸ਼ਨ ਸੈਂਟਰ ਵਿੱਚ ਦਾਖਲ ਕਰਾਇਆ ਜਾਵੇ ਜਿੱਦਾਂ ਅੱਜ ਵੀ ਅਸੀਂ 6 ਬੱਚੇ ਦਾਖਲ ਕਰਵਾਏ ਨੇ ਤਾਂ ਜੋ ਨਸ਼ੇ ਦੀ ਜਿਹੜੀ ਲਤ ਹੈ ਇਸ ਨੂੰ ਬੰਦ ਹੋ ਚੁਕੇ ਜਿਸ ਤਰ੍ਹਾਂ ਸ਼ਾਮ ਨੂੰ ਲੋਕ ਜਦਾ ਫੋਲਡੀ ਬਾਜੀ ਕਰਦੇ ਨੇ ਨੌਜਵਾਨ ਚਰੂ ਪੀਕ ਜਾਂ ਹੋਰ ਕੁਝ ਕਰਕੇ ਉਹਨਾਂ ਵਾਸਤੇ ਕੋਈ ਗਸ਼ਤ ਨਹੀਂ ਲਈ ਕਿ ਸ਼ਹਿਰ ਦੇ ਬਿਲਕੁਲ ਜੀ ਇਹ ਸਾਡੇ ਪੀਸੀਆ ਜਿਹੜੇ ਅੱਠ ਚੱਲ ਰਹੇ ਨੇ ਜੀ ਫਿਰ ਸੈਕੰਡ ਅਸੀਂ ਫਲੈਗ ਮਾਰਚ ਕਰਦੇ ਰਹਿੰਦੇ ਆ ਤੁਸੀਂ ਦੇਖਿਆ ਹੋਊਗਾ ਕੋਈ ਸ਼ੱਕੀ ਵੀ ਕਿ ਮਿਲਦਾ ਅਸੀਂ ਉਹਦਾ ਚਲਾਨ ਵੀ ਕਰਦੇ ਆ ਕੋਈ ਉਹਦਾ ਨਹੀਂ ਡਾਕੂਮੈਂਟ ਪੂਰੇ ਹੁੰਦੇ ਸ਼ੱਕੀ ਵਿਅਕਤੀ ਮਿਲਦਾ ਉਹਨੂੰ ਪੁੱਛਗਿੱਛ ਕਰਕੇ ਉਹਨਾਂ ਨੂੰ ਕੋਈ ਮੋਤਬਰ ਸਰਦਨ ਸਾਹਿਬ ਕੇ ਫਿਰ ਉਹਨਾਂ ਨੂੰ ਭੇਜਦੇ ਆ ਉਹਨਾਂ ਦੇ ਨਾਲ ਅੱਜ ਕੋਈ ਚਲਾਨ ਨਹੀਂ ਕਿਤੇ ਹਾਂ ਜੀ ਸਾਡੇ ਕੋਲ 20 ਦੇ ਕਰੀਬ ਚਲਾਨ ਅਸੀਂ ਕਰ ਚੁੱਕੇ ਹਾਂ ਹੁਣ ਤੱਕ